ਮੈਨੂੰ ਇਹ ਗੱਲ ਦੱਸੋ, ਤੁਸੀਂ ਜ਼ਿੰਮੇਵਾਰੀ ਕਾਹਲੀ ਚੁੱਕੀ? ਤੁਹਾਨੂੰ ਮੈਂ ਇਹ ਕੰਮ ਨੂੰ ਘੱਲਿਆ ਸੀ? ਮੈਂ ਤਾਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਉੱਥੇ ਜਾ ਕੇ ਕਪੱਤ ਵਧਾਉਣਾ ਵਾ, ਘਟਾਉਣਾ ਥੋੜਾ ਵਾ। ਤੁਹਾਡੀ ਜ਼ਿੰਮੇਵਾਰੀ ਕਾਹਦੀ ਬਣਦੀ ਉਹਨੂੰ ਚੁੱਕਣ ਦੀ? ਹੱਦ ਹੋਈ ਤੁਹਾਡੇ ਵਾਲੀ ਵੀ। ਜੇ ਮੈਂ ਨਹੀਂ ਨਾ ਨਾਲ ਗਈ ਤੇ ਤੁਸੀਂ ਉਹ ਕੰਮ ਕਰਕੇ ਆਏ ਜਿਹੜਾ ਮੈਂ ਨਹੀਂ ਵੀ ਸੋਚਿਆ। ਜਿਹੜਾ ਕੰਮ ਕਰਨਾ ਸੀ ਉਹ ਕੀਤਾ ਨਹੀਂ ਆ ਤੇ ਜ਼ਿੰਮੇਵਾਰੀਆਂ ਚੁੱਕਦੇ ਫਿਰਦੇ ਉਹਨਾਂ ਦੀਆਂ।
ਐਡੀ ਔਖੀ ਨਾ ਬੋਲਿਆ ਕਰ, ਠੀਕ ਆ? ਇਹ ਨੀ ਵੀ ਚੱਲ ਮੈਂ ਕੱਲ ਬੰਦਿਆਂ ਦੇ ਵਿੱਚ ਮਾਫੀ ਮੰਗ ਲਈ ਆ ਤੇ ਤੂੰ ਹੁਣ ਮੈਨੂੰ ਔਖੀ ਪਿਆ ਕਰੇਂਗੀ। ਗੱਲ ਹਿਸਾਬ ਨਾਲ ਕਰ ਲਿਆ ਕਰ। ਜੇ ਤੂੰ ਉਹਨਾਂ ਦੇ ਸਾਹਮਣੇ ਕਰ ਹੀ ਲਈ, ਹੁਣ ਮਾਫੀ ਮੰਗ ਲਈ ਅਸੀਂ, ਤੇ ਇਹ ਥੋੜਾ ਵੀ ਹਰ ਟਾਈਮ ਹੁਣ ਔਖੇ ਪੈਣਾ। ਤੂੰ ਨੀ ਜਿੱਦਣੇ ਹਟਣਾ। ਮੇਰੇ ਕੋਲ ਫੇਰ ਵੱਧ ਘੱਟ ਬੋਲਿਆ ਗਿਆ ਨਾ ਤੇ ਤੂੰ ਆਪਣੇ ਚਾਚੇ ਤਾਏ ਸੱਦ ਲੈਣੇ ਆ। ਮੈਂ ਚੱਲੀ ਆ, ਤੇਰੇ ਗਾੜੀ ਜੋੜੇ ਹੱਥ।
ਨਾ ਹਲੇ ਤੱਕ ਉਧਰੋਂ ਆਏ ਹੀ ਆ। ਕਿੰਨਾ ਟਾਈਮ ਲਾ ਆਏ ਆ।
ਰੁਪਿੰਦਰ, ਬੈਠੀ ਆ?
ਹਾਂਜੀ, ਬੈਠੀ ਆ ਜੋ।
ਤੇ ਆਈ ਨਹੀਂ ਤੂੰ ਉੱਧਰ?
ਉਹ ਮੇਰਾ ਨੀਗਾ ਦਿਲ ਦੁਲ ਕੀਤਾ ਉਹਨੂੰ। ਮੈਂ ਕਿਹਾ ਉਹਨਾਂ ਨੇ ਕੀ ਪਤਾ ਵਾ ਕਿੱਦਾਂ ਦੀਆਂ ਗੱਲਾਂ ਕਰਨੀਆਂ ਵਾ ਤੇ ਕਿੱਦਾਂ ਦੀਆਂ ਨਹੀਂ, ਤੇ ਮੈਂ ਤਾਂ ਕਰਕੇ ਨਹੀਂ ਆਈ ਹੈਗੀ।
ਗੱਲਾਂ ਕਿੱਦਾਂ ਦੀਆਂ ਕਰਨੀਆਂ ਇਹਨਾਂ ਨੇ? ਉਹ ਤੇ ਇਹਨੂੰ ਪੈਂਦੇ ਸੀ ਖਾਣ ਗਾੜੀਆਂ ਦਲਜੀਤ ਨੂੰ।
ਮੈਨੂੰ ਇਹ ਦੱਸੋ ਵੀ ਉਹ ਆਇਆ ਕੌਣ ਕੌਣ ਸੀ?
ਉਹ ਚਾਚਾ ਸੀ ਉਹਦਾ, ਚਾਚੀ ਸੀ।
ਅੱਛਾ।
ਹੈਂ, ਤੇ ਨਾਲ ਵਿਚੋਲਣ।
ਅੱਛਾ।
ਤੇ ਚਾਚੇ ਦਾ ਮੁੰਡਾ ਸੀ। ਹੋਰ ਕਿੰਨੇ ਆਉਣਾ ਸੀ? ਤੇ ਜਿਹੜਾ ਚਾਚੇ ਦਾ ਮੁੰਡਾ ਵਾ, ਉਹ ਤੇ ਪੈਂਦਾ ਸੀ ਦਲਜੀਤ ਨੂੰ ਖਾਣ। ਉੱਥੇ ਨਾ ਹੁੰਦਾ ਤੇ ਖੁਸ਼ੀ ਭਾਵੇਂ ਉਹ ਸੁੱਟ ਹੀ ਦਿੰਦਾ ਇੱਕ ਅੱਧੀ।
ਫਿਰ ਤੇ ਵਾਹਵਾ ਜਣੇ ਆਏ ਸੀ ਤੇ।
ਵਾਹਵਾ ਜਣੇ ਆਏ ਸੀ। ਕਹਿੰਦਾ ਸੀ ਵੀ ਮੇਰੇ ਹੁੰਦਿਆਂ ਚਪੇੜ ਮਾਰ ਕੇ ਦੱਸ।
ਅੱਛਾ।
ਉਹ ਤੇ ਫਿਰ ਮੈਂ ਥੋੜਾ ਜਿਹਾ ਹੋਇਆ ਦੁਆਲੇ। ਮੈਂ ਬਗਾਨੇ ਘਰ ਬੈਠੇ ਜੇ।
ਆਹੋ।
ਤੇ ਤੁਸੀਂ ਐਵੇਂ ਭੁੜਕੀ ਜਾਣ ਡੇ ਜੇ, ਹੌਸਲੇ ਨਾਲ ਗੱਲ ਕਰੋ।
ਮੇਰੀ ਗੱਲ ਸੁਣੋ, ਤੁਸੀਂ ਇੰਨੀ ਗੱਲ ਕਿਉਂ ਕੀਤੀ? ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਉੱਥੇ ਜਾ ਕੇ ਕਪੱਤ ਵਧਾਉਣਾ ਵਾ, ਘਟਾਉਣਾ ਥੋੜਾ ਵਾ।
ਉਹ ਇੰਨੀ ਗੱਲ ਨਾ ਨਾ ਕਰਦਾ।
ਉਹ ਜਾਓ
ਤੇ ਉਹਨਾਂ ਸੁੱਟ ਦੇਣੀਆਂ ਸੀ ਉਹਦੇ, ਹੁਣ ਚਪੇੜਾਂ ਥੋੜੀਆਂ ਵੱਜਣ ਦੇਣੀਆਂ ਸੀ ਉਹਦੇ।
ਮੈਂ ਤੁਹਾਨੂੰ ਗੱਲ ਕਿਹੜੀ ਕਰਨ ਵੱਲੋਂ ਕਿਹਾ ਸੀ ਤੇ ਤੁਸੀਂ ਕੀ ਕਰਕੇ ਆ ਗਏ? ਅਸੀਂ ਜਿਹੜਾ ਕੰਮ ਚਾਹੁੰਦੇ ਆ, ਅਸੀਂ ਤੇ ਉਹ ਕਰਨਾ ਵਾ, ਤੇ ਤੁਸੀਂ ਉਲਟਾ ਸੋ ਕਹਿ ਆਏ ਆ ਜਾ ਕੇ ਵੀ ਚੱਲ ਕੋਈ ਗੱਲ ਨਹੀਂ।
ਓਏ ਉਹ ਤੇ ਕਰਨਾ ਵਾ।
ਨਾ।
ਤੇ ਚਾਚਾ ਉਹਦਾ ਕਿ ਮੇਰੀ ਜ਼ਿੰਮੇਵਾਰੀ ਤੇ ਨਾ ਉਹਨੂੰ ਛੱਡ ਗਿਆ ਵਾ। ਮੈਂ ਚੁੱਕ ਲੈਣਾ ਮੈਂ ਜ਼ਿੰਮੇਵਾਰੀ, ਛੱਡ ਜੋ ਇਹਨੂੰ ਇੱਥੇ।
ਮੈਨੂੰ ਇਹ ਗੱਲ ਦੱਸੋ, ਤੁਸੀਂ ਜ਼ਿੰਮੇਵਾਰੀ ਕਾਹਲੀ ਚੁੱਕੀ? ਤੁਹਾਨੂੰ ਮੈਂ ਇਹ ਕੰਮ ਨੂੰ ਘੱਲਿਆ ਸੀ? ਮੈਂ ਤਾਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਉੱਥੇ ਜਾ ਕੇ ਕਪੱਤ ਵਧਾਉਣਾ ਵਾ, ਘਟਾਉਣਾ ਥੋੜਾ ਵਾ। ਤੁਹਾਡੀ ਜ਼ਿੰਮੇਵਾਰੀ ਕਾਹਦੀ ਬਣਦੀ ਉਹਨੂੰ ਚੁੱਕਣ ਦੀ? ਹੱਦ ਹੋਈ ਤੁਹਾਡੇ ਵਾਲੀ ਵੀ। ਜੇ ਮੈਂ ਨਹੀਂ ਨਾ ਨਾਲ ਗਈ ਤੇ ਤੁਸੀਂ ਉਹ ਕੰਮ ਕਰਕੇ ਆਏ ਜਿਹੜਾ ਮੈਂ ਨਹੀਂ ਵੀ ਸੋਚਿਆ। ਜਿਹੜਾ ਕੰਮ ਕਰਨਾ ਸੀ ਉਹ ਕੀਤਾ ਨਹੀਂ ਆ ਤੇ ਜ਼ਿੰਮੇਵਾਰੀਆਂ ਚੁੱਕਦੇ ਫਿਰਦੇ ਉਹਨਾਂ ਦੀਆਂ। ਕੁਛ ਨਹੀਂ ਹਾਲ ਤੁਹਾਡਾ ਵੀ ਕਿਤੇ। ਕਰਨਾ ਤੁਸੀਂ ਪਤਾ ਨਾ ਕੀ ਸੀ, ਤੁਸੀਂ ਕੁੜੀ ਨੂੰ ਨਾਲ ਤੋਰਨਾ ਸੀ, ਜਿਹੜਾ ਕੰਮ ਆਪਣਾ ਮਕਸਦ ਸੀ। ਤੁਸੀਂ ਕਿਹੜਾ ਕੰਮ ਕਰ ਦਿੱਤਾ? ਤੁਸੀਂ ਨਾਲ ਘਲਾਉਂਦੇ, ਆਪੇ ਉੱਥੇ 10 ਦਿਨ ਰਹਿ ਕੇ ਆਉਂਦੀ, ਨਾਲੇ ਇਹਨਾਂ ਨੂੰ ਮਗਰੋਂ ਪਤਾ ਲੱਗਦਾ।
ਓਏ ਉਹ ਤੇ ਹੱਥ ਜੋੜ ਕੇ ਉਹਨਾਂ ਖਲਾਸੀ ਕਰਾਈ, ਉਹਦੇ ਦੁਆਲੇ ਹੋਣ ਡੇ ਸੀ ਇਹਨਾਂ ਦੇ।
ਖਲਾਸੀ ਕਰਾਈ।
ਉਹ ਜਦੋਂ ਚਾਚੀ ਨੇ ਜੋੜੇ ਨਾ ਹੱਥ, ਤੇ ਮੇਰੇ ਕੋਲ ਰਿਹਾ ਨਹੀਂ ਗਿਆ ਫਿਰ।
ਮੈਂ ਕੋਈ ਗੱਲ ਨਹੀਂ, ਜ਼ਿੰਮੇਵਾਰੀ ਮੈਂ ਚੁੱਕ ਲੈਣਾ ਵਾ ਤੇ ਭੁੜਕੂ ਭੁੜਕੂ ਨਾ ਕਰੋ ਇੱਥੇ।
ਮੇਰੀ ਗੱਲ ਸੁਣੋ, ਹੁਣ ਜਿਹੜਾ ਕੰਮ ਕਰ ਆਏ ਆ ਨਾ, ਬਸ ਠੀਕ ਵਾ ਜੋ ਤੁਸੀਂ ਕਰਤਾ। ਹੁਣ ਗਾਂਹ ਤੋਂ ਤੁਹਾਨੂੰ ਮੈਂ ਨਹੀਂ ਘੱਲਦੀ, ਹੁਣ ਮੈਂ ਆਪ ਜਾਊਂਗੀ।
ਆਪੇ ਫਿਰ ਗੱਲ ਕਰ ਆਈਂ।
ਫਿਰ ਮੈਂ ਗੱਲ ਕਰਕੇ ਆਊਂ ਸਾਰੀ।
ਮੇਰੇ ਕੋਲ ਨਹੀਂ ਰਿਹਾ ਜਾਂਦਾ ਵੇਖ ਕੇ।
ਮੈਂ ਤਾਂ ਉਹਨੂੰ ਨਾਲ ਤੋਰਨਾ ਸੀ, ਮੈਂ ਕਹਿਣਾ ਸੀ ਕੁੜੀ ਆਪਣੀ ਖੜੋ ਨਾਲ ਹੀ, ਇਹਨੂੰ ਕਿੱਦਾਂ ਪਤਾ ਲੱਗੂ ਚਪੇੜ ਮਾਰਨੀ ਜਾਂ ਕਿੱਦਾਂ।
ਉਹ ਉੱਥੇ ਕਿਹੜਾ ਕਪੱਤ ਮੁੱਕਣਾ ਵਾ, ਪਿਆ ਹੀ ਰਹਿਣਾ ਵਾ।
ਪਿਆ ਰਹਿਣਾ।
ਮੁੰਡਾ ਵੀ ਸਿੱਧਾ ਵਾ ਤੇ ਮਾਂ ਵੀ ਉਹਦੇ ਮਗਰ ਵਾ, ਉਹਦਾ ਕੱਲੀ ਦਾ ਵਸ ਚੱਲਣਾ ਇੱਥੇ?
ਉਹ ਜਾਓ ਠਾਂ, ਤੁਹਾਡਾ ਵੀ ਨਾ ਕੋਈ ਹਾਲ ਨਹੀਂ ਆ।
ਉਹ ਚੱਲ ਜਾ ਤੂੰ ਰੋਟੀ ਤੇ ਦੇ ਮੈਨੂੰ।
ਜਿਹੜਾ ਕੰਮ ਮੈਂ ਕਿਹਾ ਕਰਨਾ ਸੀ ਨਾ, ਉਹ ਤਾਂ ਤੁਸੀਂ ਵਿੱਚੇ ਸਾਰਾ ਰਹਿਣ ਦਿੱਤਾ ਵਾ।
ਐਵੇਂ ਉਹ ਗੱਲ।
ਕੁਛ ਨਹੀਂ ਹਾਲ ਵੀ। ਜਿਹੜੀ ਪਲੈਨਿੰਗ ਬਣਾਈ ਸੀ ਵੀ ਉਹਨੂੰ ਉੱਥੇ ਘਲਾ ਦਾਂਗੇ ਤੇ ਆਪਣਾ ਜਿਹੜਾ ਕੰਮ ਸੀ ਉਹ ਆਪਾਂ ਮਗਰੋਂ ਕਰਨਾ ਸੀ, ਇਹਨਾਂ ਨੇ ਕੰਮ ਉਲਟਾ ਕਰ ਛੱਡਿਆ ਵਾ। ਅਹੇ ਨਹੀਂ, ਮੈਂ ਇਹ ਜ਼ਿੰਮੇਵਾਰੀ ਚੁੱਕਦਾ ਵਾ। ਤੁਸੀਂ ਜ਼ਿੰਮੇਵਾਰੀ ਕਾਹਦੀ ਚੁੱਕਣੀ ਹੈ? ਜੇ ਕੱਲ ਨੂੰ ਉਹ ਉੱਥੇ ਉਹਦਾ ਕੰਮ ਕੁਮ ਕਰ ਦੇਣਗੇ ਕੋਈ, ਚਾਹੇ ਉਹਨੂੰ ਮਾਰ ਕੁੱਟ ਵੱਧ ਕਰਨਗੇ, ਤਾਂ ਤੁਸੀਂ ਜ਼ਿੰਮੇਵਾਰੀ ਵਿੱਚ ਕਿੱਦਾਂ ਆ ਕੇ ਫਸ ਜਾਓਗੇ? ਕੁਛ ਨਹੀਂ ਹਾਲ ਇਹਨਾਂ ਦਾ ਵੀ। ਗਾਂਹ ਤੋਂ ਮੈਂ ਹੀ ਜਾਇਆ ਕਰੂੰਗੀ ਜਿਹੜੀ ਗੱਲ ਕਰਨੀ ਹੈ।
ਇੱਦਾਂ ਕਰਨੀ, ਮੰਮੀ ਨੂੰ ਫੋਨ ਕਰਨੀ ਭਲਾ, ਪੁੱਛਣੀ ਅੱਜ ਕੀ ਬਣਿਆ, ਬੜੀ ਟੈਨਸ਼ਨ ਪਈ ਹੈ ਮੈਨੂੰ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਆ?
ਠੀਕ ਆ, ਵਧੀਆ।
ਠੀਕ ਆ, ਠੀਕ ਆ। ਚੱਲ ਗਏ ਹੁਣ ਸੰਦੀਪ ਦੀ ਮੰਮੀ ਹੁਣੀ?
ਆਹੋ, ਚੱਲ ਗਏ ਹੋ ਕੇ।
ਕੀ ਕਹਿੰਦੇ, ਕੀ ਗੱਲ ਕਰਦੇ ਸੀ?
ਬੜਾ ਕੁਛ ਭੈਣਾ ਕਹਿੰਦੇ ਸੀ ਉਹ।
ਅੱਛਾ।
ਤੇ ਉਹਦਾ ਭਰਾ ਆਇਆ, ਚਾਚੇ ਦਾ ਮੁੰਡਾ ਤਾਏ ਦਾ, ਉਹ ਬੜਾ ਬੋਲਦਾ ਸੀ, ਮੁੰਡੇ ਨੂੰ ਉੱਡ ਉੱਡ ਪੈਂਦਾ ਸੀ।
ਤੁਸੀਂ ਮੰਮੀ ਲਵਲੀ ਹੁਣਾਂ ਲਾਗੋਂ ਆਵਾਜ਼ ਮਾਰ ਲੈਣੀ ਸੀ।
ਲਵਲੀ ਨੇ ਤੇ ਕੀਤਾ ਸੀ ਕੁੜੀ ਠੰਡਾ, ਲਵਲੀ ਤੇ ਬੋਲਿਆ ਸੀ।
ਅੱਛਾ ਅੱਛਾ।
ਆਹੋ, ਤੈਨੂੰ ਪਤਾ ਹੀ ਆ ਹੁਣ, ਤੈਨੂੰ ਪਤਾ ਕਿੱਦਾਂ ਮੱਚਣ ਡਿਆ ਸੀ, ਭਰਾ ਬੜਾ ਮੱਚਦਾ ਸੀ ਚਾਚੇ ਦਾ ਮੁੰਡਾ।
ਅੱਛਾ।
ਤੇ ਜਿਹੜੀ ਉਹ ਵਿਚੋਲਣ, ਉਹ ਮੈਂ ਆਖਣ ਡਈ ਉਹਦੀ ਗੱਲ ਕੀਤੀ, ਸਾਡੀ ਤੇ ਕੀਤੀ ਨਹੀਂ ਕਿਸੇ ਨੇ।
ਉਹਨੇ ਕਿੱਥੋਂ ਕਰਨੀ, ਉਹਨੂੰ ਚੈਨੀ ਪੈ ਜਾਂਦੀ ਤਾਂ ਆਪੇ ਗੱਲ ਕਰ ਲੈਂਦੀ ਉਹਨੇ।
ਆਹੋ, ਉਹ ਬੜੀ ਬੋਲੀ, ਉਹਦੀ ਇੱਕ ਚਾਚੀ ਆਈ ਦੀ ਸੀ, ਚਾਚੀ ਬੜੀ ਬੋਲਦੀ ਸੀ।
ਤੁਸੀਂ ਨਹੀਂ ਦੱਸਿਆ ਕਿ ਕੰਮ ਤੇ ਕੋਈ ਨਹੀਂ ਕਰਦੀ, ਚਾਚੀ ਨੂੰ ਦੱਸਣਾ ਸੀ ਨਾ ਚੱਜ ਨਾਲ।
ਦੱਸੀਆਂ, ਸਾਰੀਆਂ ਗੱਲਾਂ ਕੀਤੀਆਂ ਸੀ।
ਅੱਛਾ ਅੱਛਾ, ਕਹਿ ਜਿੱਦਣ ਦੀ ਆਈ ਇੱਕ ਦਿਨ ਨਹੀਂ ਸਾਨੂੰ ਰੋਟੀ ਬਣਾ ਕੇ ਖਵਾਲੀ ਇਹਨੇ।
ਆਹੋ, ਮੈਨੂੰ ਚੇਤਾ ਨਹੀਂ ਰਿਹਾ ਉਹਨੂੰ ਕਹਿਣਾ ਕਿ ਨਾਸਾਂ ਤੇ ਮੁੱਕੀਆਂ ਮਾਰਨ ਨੂੰ ਫਿਰਦੀ ਆ, ਤੇ ਕਹਿੰਦੀ ਨਾਸਾਂ ਤੇ ਮੁੱਕੀਆਂ ਮਾਰਨੀਆਂ ਮੁੰਡੇ ਦੇ। ਮੈਨੂੰ ਤਾਂ ਚੇਤਾ ਭੁੱਲ ਜਾਂਦਾ ਗੱਲਾਂ।
ਮੈਂ ਤੁਹਾਨੂੰ ਕਿਹਾ ਸੀ ਮੰਮੀ ਮੈਂ ਆ ਜੰਨੀ ਆ। ਤੁਸੀਂ ਮੈਨੂੰ
ਉਹ ਤੇ ਤੂੰ ਕੀ ਆਉਣਾ, ਤੇਰਾ ਤੇ ਕਸੂਰ ਕੱਢਣ ਡਈ ਸਾਰਾ। ਆਂਦੇ ਕੁੜੀਆਂ ਆਣ ਕੇ ਤੇ ਇੱਥੇ ਬੈਠੀਆਂ ਰਹਿੰਦੀਆਂ।
ਮੇਰਾ ਕਾਹਦਾ ਕਸੂਰ ਕੱਢਣ ਡਈ ਸੀ? ਘਰ ਗਈ ਨੂੰ ਇਹਨੇ ਨੀ ਮੈਨੂੰ ਬੁਲਾਇਆ ਚੱਜ ਨਾਲ, ਤੇ ਮੈਂ ਥੋੜਾ ਕੁਛ ਕਿਹਾ ਸੀ ਇਹਨੂੰ।
ਆਹੋ, ਮਹੀਨਾ ਮਹੀਨਾ ਆਣ ਕੇ ਤੇ ਬੈਠੀਆਂ ਰਹਿੰਦੀਆਂ ਨੇ, ਫਲਾਣ ਵਾ ਢੀਂਗ ਆ, ਬੜੀਆਂ ਗੱਲਾਂ ਕੀਤੀਆਂ ਸੀ ਕਿ।
ਅੱਛਾ।
ਹਾਂ।
ਸਾਰਾ ਭਾਂਡਾ ਮੇਰੇ ਸਿਰ ਹੀ ਭੰਨਤਾ ਕਿ ਆਪਣਾ ਕੋਈ ਗਲਤੀ ਨਹੀਂ ਦੱਸੀ।
ਤੇਰੇ ਸਿਰ ਹੀ।
ਠੀਕ ਆ, ਠੀਕ ਆ।
ਤੇ ਓਦਾਂ ਵੀ ਲਵਲੀ ਨੇ ਵਾਹਵਾ ਗੱਲਾਂ ਕੀਤੀਆਂ, ਇਹ ਨਹੀਂ ਵੀ ਨਹੀਂ, ਲਵਲੀ ਨੇ ਝਾੜ ਪਾਈ ਸੀ ਵਾਹਵਾ।
ਅੱਛਾ ਅੱਛਾ, ਠੀਕ ਆ, ਠੀਕ।
ਹਾਂ, ਮੈਂ ਵੀ ਫਿਰ ਪਾਈ, ਮੈਂ ਕਿਹਾ ਤੂੰ ਬੋਲਣ ਕਿੱਦਾਂ ਡਿਆ, ਮੈਂ ਕਿਹਾ ਮੁੰਡੇ ਨੂੰ, ਜੇ ਭਲਾ ਮਾਨਸ ਵਾ ਤੇ ਮੈਂ ਕਿਹਾ ਤੂੰ ਬੋਲੀ ਜਾਣ ਡਿਆ ਤੇ ਸਿਰ ਤੇ ਚੜ੍ਹੀ ਜਾਣ ਡਿਆ।
ਉਹਨਾਂ ਨੂੰ ਪਤਾ ਹੀ ਇਹਨੇ ਕਿਹੜਾ ਕੁਛ ਬੋਲਣਾ ਵਾ, ਤਾਂ ਹੀ ਇਹਦੇ ਸਿਰ ਤੇ ਚੜ੍ਹਨ ਡੇ ਸੀ ਕਿ।
ਇਹ ਉਹ ਭੋਲਾ ਜਿਹਾ ਬੋਲਦਾ ਹੀ ਨਹੀਂ, ਇਹ ਬੋਲਦਾ ਕੁਛ ਤੇ ਫੇਰ ਹੀ ਪਤਾ ਲੱਗਦਾ ਨਾ।
ਚੱਲ ਕੋਈ ਨੀ ਮੰਮੀ, ਹੁਣ ਤੁਸੀਂ ਚੰਗੀ ਤਰ੍ਹਾਂ ਰਹਿਓ, ਹੁਣ ਨਾ ਲੜਿਓ।
ਨਹੀਂ, ਹੁਣ ਨੀ ਕੋਈ ਗੱਲ ਕਰਦੇ ਪੈਣਾ, ਜੇ ਇਹ ਚੰਗੀ ਰਹੂਗੀ ਤੇ ਤਾਂ ਹੀ ਆ ਨਾ।
ਚੱਲ ਤੁਸੀਂ ਚੁੱਪ ਕੀਤੇ ਰਿਹਾ ਕਰੋ, ਘਰ ਤੇ ਵਸਾਉਣਾ ਹੀ ਆ, ਹੁਣ ਕੀ ਕਰਨਾ ਫਿਰ।
ਏਦਾਂ ਹੀ ਕਰਨਾ ਪੈਣਾ, ਹੁਣ ਕੀ ਕਰਨਾ ਫਿਰ। ਤੈਨੂੰ ਪਤਾ ਹੀ ਆ।
ਠੀਕ ਆ, ਠੀਕ। ਚੰਗਾ ਵਿਆਹ ਕੀਤਾ ਇਹਨਾਂ ਨੇ, ਬਿਪਤਾ ਹੀ ਪੈ ਗਈ ਆ। ਸਾਰੇ ਸਾਡੇ ਵਿਚਾਰੇ ਜੀ ਭੋਲੇ ਭਾਲੇ ਹੈਗੇ ਸੀ। ਮੰਮੀ ਵੀ ਨਾ ਉਦੋਂ ਮਗਰ ਲੱਗ ਗਈ ਗੱਡੀ ਦੇ ਕਿ ਮੈਂ ਗੱਡੀ ਲੈਣੀ, ਗੱਡੀ ਲੈਣੀ। ਹੁਣ ਬੈਠੀ ਲੜਾਈ ਪਾ ਕੇ ਘਰ 'ਚ। ਚੱਲ ਕਰਨਾ ਕੀ, ਕੰਮ ਕਰਨੀ ਮੈਂ ਵੀ ਹੁਣ ਆਪਣਾ।
ਮੰਮੀ ਕਿੱਥੇ ਚੱਲੇ ਤਿਆਰ ਹੋ ਕੇ? ਮੰਮੀ।
ਹਾਂ।
ਤੁਸੀਂ ਕਿੱਥੇ ਚੱਲੇ ਤਿਆਰ ਹੋ ਕੇ?
ਮੈਂ ਤੇਰੀ ਮਾਸੀ ਕੋਲ ਚੱਲੀ ਆਂ।
ਮਾਸੀ ਕੋਲ ਚੱਲੇ ਆ?
ਆ ਤੇ ਘਰ ਦਾ ਧਿਆਨ ਰੱਖੀਂ ਹੁਣ।
ਤੇ ਤੁਸੀਂ ਤੇ ਮੈਨੂੰ ਦੱਸਿਆ ਵੀ ਨਹੀਂ ਆ।
ਤੇ ਹਜੇ ਜਾਣਾ ਸੀ ਤੇ ਫੇਰ ਹੀ ਦੱਸਣਾ ਸੀ, ਹਜੇ ਤੇ ਚੱਲੀ ਸੀ।
ਤੁਸੀਂ ਤੇ ਤਿਆਰ ਤਿਉਰ ਤੇ ਹੋ ਗਏ ਆ, ਦੱਸਣਾ ਕਦੋਂ ਸੀ?
ਤੇ ਹੁਣ ਤੁਰਨਾ ਸੀ, ਫੇਰ ਹੀ ਦੱਸਣਾ ਸੀ ਜਦੋਂ ਅੰਦਰ ਜਾ ਕੇ। ਤੂੰ ਔਖੀ
ਮੈਂ ਨਾ ਬਾਹਰ ਆਉਂਦੀ ਤੇ ਤੁਸੀਂ ਕਿਹੜਾ ਦੱਸਣਾ ਸੀ, ਚੁੱਪ ਕਰਕੇ ਚੱਲ ਜਾਣਾ ਸੀ।
ਤੇ ਨਹੀਂ, ਤੂੰ ਵੇਂਹਦੀ ਤੇ ਸਹੀ, ਭਲਾ ਨਾ ਹੀ ਦੱਸਦੀ। ਤੂੰ ਇੰਨੀ ਔਖੀ ਮੇਰੇ ਨਾਲ ਬੋਲਣ ਡੈ ਪਈ ਉਸੇ ਵੇਲੇ।
ਮੈਂ ਕਾਹਤੋਂ ਔਖੀ ਬੋਲਣਾ ਮੰਮੀ ਤੇਰੇ ਨਾਲ? ਮੈਂ ਸਗੋਂ ਪਿਆਰ ਨਾਲ ਪੁੱਛਣ ਡਈ ਕਿੱਥੇ ਚੱਲੇ ਆ।
ਹਜੇ ਮੈਂ ਚੁੰਨੀ ਚਾਨੀ ਠੀਕ ਕਰਨ ਡਈ, ਫੇਰ ਹੀ ਤੇਰੇ ਵੱਲ ਨੂੰ ਜਾਣਾ ਸੀ।
ਤੇਰੇ ਵੱਲ ਨੂੰ ਜਾਣਾ ਸੀ।
ਪਤਾ
ਆਹੋ, ਕੋਈ ਗੱਲ ਨਹੀਂ, ਤਿਆਰ ਹੋ ਗਏ ਤੇ ਬੂਹੇ 'ਚ ਜਾ ਕੇ ਦੱਸ ਦਿਆ ਕਰੋ, ਸੰਦੀਪ ਮੈਂ ਚੱਲੀ ਆ।
ਐਡੀ ਔਖੀ ਨਾ ਬੋਲਿਆ ਕਰ, ਠੀਕ ਆ? ਇਹ ਨੀ ਵੀ ਚੱਲ ਮੈਂ ਕੱਲ ਬੰਦਿਆਂ ਦੇ ਵਿੱਚ ਮਾਫੀ ਮੰਗ ਲਈ ਆ ਤੇ ਤੂੰ ਹੁਣ ਮੈਨੂੰ ਔਖੀ ਪਿਆ ਕਰੇਂਗੀ। ਗੱਲ ਹਿਸਾਬ ਨਾਲ ਕਰ ਲਿਆ ਕਰ, ਜੇ ਤੂੰ ਉਹਨਾਂ ਦੇ ਸਾਹਮਣੇ ਕਰ ਹੀ ਲਈ, ਹੁਣ ਮਾਫੀ ਮੰਗ ਲਈ ਅਸੀਂ, ਤੇ ਇਹ ਥੋੜਾ ਵੀ ਹਰ ਟਾਈਮ ਹੁਣ ਔਖੇ ਪੈਣਾ। ਤੂੰ ਪੜ੍ਹੀ ਲਿਖੀ ਹੈਗੀ ਐ, ਹਿਸਾਬ ਨਾਲ ਗੱਲ ਕਰਿਆ ਕਰ, ਐਡੀ ਔਖੀ ਨਾ ਬੋਲਿਆ ਕਰ।
ਮੰਮੀ, ਮੈਂ ਤਾਂ ਹਿਸਾਬ ਨਾਲ ਹੀ ਗੱਲ ਕਰਨ ਡਈ ਆ, ਤੁਹਾਨੂੰ ਕੁਝ ਕਿਹਾ ਵਾ? ਬਸ ਪੁੱਛਿਆ ਹੀ ਆ ਤੁਸੀਂ ਕਿੱਥੇ ਚੱਲੇ ਆ। ਤੁਸੀਂ ਤੇ ਅੱਗੇ ਸਿਰ ਦੇ ਵਾਲਾਂ ਨੂੰ ਪੈਣ ਡੇ ਆ। ਨਾਲੇ ਮੈਨੂੰ ਤੇ ਸਮਝ ਨਹੀਂ ਆਈ ਕਿਹੜੀ ਮਾਸੀ ਆ, ਸਾਨੂੰ ਤੇ ਮਾਸੀ ਨੇ ਸੱਦਿਆ ਨਹੀਂ ਅੱਜ ਤੱਕ। ਕਦੋਂ ਦਾ ਵਿਆਹ ਹੋਇਆ ਸਾਡਾ, ਹੁਣ ਤੁਹਾਨੂੰ ਮਾਸੀ ਯਾਦ ਆ ਗਈ ਆ। ਮੰਮੀ, ਮੈਨੂੰ ਤੇ ਤੁਹਾਡੇ ਰਿਸ਼ਤੇਦਾਰਾਂ ਦੀ ਨਹੀਂ ਸਮਝ ਲੱਗਦੀ, ਕਿੱਦਾਂ ਦੇ ਰਿਸ਼ਤੇਦਾਰ ਵਾ। ਲੋਕੀ ਸੱਦਦੇ ਆ ਕਿ ਚੱਲ ਨਵਾਂ ਨਵਾਂ ਵਿਆਹ ਹੋਇਆ ਵਾ, ਤੁਹਾਡੇ ਰਿਸ਼ਤੇਦਾਰਾਂ ਨੇ ਤੇ ਇੱਕ ਵਾਰੀ ਨਹੀਂ ਸੱਦਿਆ। ਸੱਦਣ ਵੀ ਕੀ, ਤੁਸੀਂ ਕਿਹੜਾ ਕਦੇ ਸੱਦਿਆ ਹੋਣਾ ਉਹਨਾਂ ਨੂੰ।
ਮੇਰੀ ਗੱਲ ਸੁਣ, ਜਦੋਂ ਦੇ ਤੇ ਤੂੰ ਵਿਆਹੀ ਆਈ ਆ, ਉਦੋਂ ਦੀ ਤੂੰ ਝਗੜੇ ਕਰਨ ਡਈ ਆ ਸਾਡੇ ਨਾਲ, ਤੈਨੂੰ ਖੜਨਾ ਕੀ ਤੇ ਕਿਸੇ ਨੇ ਸੱਦਣਾ ਕੀ?
ਅੱਛਾ, ਤੁਹਾਡਾ ਕਹਿਣ ਦਾ ਮਤਲਬ ਇਹ ਵਾ ਕਿ ਜਿੱਦਾਂ ਮੈਂ ਇੱਥੇ ਲੜਦੀ ਆ, ਉੱਥੇ ਵੀ ਜਾ ਕੇ ਲੜੂੰਗੀ?
ਤਾਂ ਕੀ ਪਤਾ ਵਾ ਤੇਰਾ, ਉੱਥੇ ਜਾ ਕੇ ਵੀ ਏਦਾਂ ਹੀ ਲੜ ਪਏ ਤੇ ਫੇਰ ਮਾਸੀਆਂ ਤਾਈਆਂ ਕਹਿਣ ਵਿਚਾਰੀਆਂ ਵੀ ਇਹ ਕੀ ਗੱਲ ਬਣੀ। ਮਾਸੀਆਂ ਵਿਚਾਰੀਆਂ ਮੇਰੇ ਸਿਰ ਤੇ ਗੱਲ ਆਉਣੀ।
ਐਡੀ ਵੀ ਸ਼ਦੈਣ ਨਹੀਂ ਹੈਗੀ ਮੈਂ।
ਨੂੰਹ ਤੇਰੀ ਏਦਾਂ ਦੀ ਆ?
ਇਹ ਤੁਹਾਡੀ ਸੋਚ ਵਾ।
ਮੈਂ ਤਾਂ ਕਿਤੇ ਜਾ ਕੇ ਦੱਸਦੀ ਨਹੀਂ ਡਰਦੀ।
ਤੇ ਕੋਈ ਗੱਲ ਨਹੀਂ, ਚੱਲੇ ਆ, ਜਾ ਕੇ ਦੱਸ ਦਿਓ।
ਨਹੀਂ ਜਿੱਦਣੇ ਹਟਣਾ। ਮੇਰੇ ਕੋਲ ਫੇਰ ਵੱਧ ਘੱਟ ਬੋਲਿਆ ਗਿਆ ਨਾ ਤੇ ਤੂੰ ਆਪਣੇ ਚਾਚੇ ਤਾਏ ਸੱਦ ਲੈਣੇ ਆ। ਮੈਂ ਚੱਲੀ ਆ, ਤੇਰੇ ਗਾੜੀ ਜੋੜੇ ਹੱਥ। ਘਰ ਦਾ ਖਿਆਲ ਰੱਖੀਂ।
ਘਰ 'ਚ ਕਿੱਡਾ ਖਜ਼ਾਨਾ ਦੱਬਿਆ ਵਾ ਨਾ, ਘਰ ਦਾ ਧਿਆਨ ਰੱਖੀਂ। ਮੈਨੂੰ ਤੇ ਇੱਕ ਇਹਨਾਂ ਦੀ ਨੀ ਸਮਝ ਆਉਂਦੀ, ਪਤਾ ਨਹੀਂ ਕਿੱਥੇ ਚੱਲ ਗਿਆ ਵਾ ਇਹ। ਇਹਨੇ ਨੇ ਕਿਤੇ ਘਰ ਟਿਕਣਾ ਨਹੀਂ ਹੁੰਦਾ। ਏਦਾਂ ਕਰਦੀ ਆ, ਮੰਮੀ ਤੇ ਚੱਲ ਗਈ ਮਾਸੀ ਕੋਲ, ਤੇ ਇਹਨੂੰ ਪਿਆਰ ਨਾਲ ਸਮਝਾਉਣੀ ਆ, ਇਹਨੇ ਮੇਰੇ ਮਗਰ ਲੱਗ ਜਾਣਾ ਵਾ। ਇਹਨੂੰ ਕਹਿਨੀ ਆ ਮੋਟਰਸਾਈਕਲ ਲੈ ਕੇ ਆ, ਕੋਈ ਗੱਲ ਨਹੀਂ, ਇਹਨੇ ਮੇਰੇ ਪਿੱਛੇ ਲੱਗ ਹੀ ਜਾਣਾ ਵਾ। ਸਿੱਧਾ ਜਿਹਾ ਤੇ ਹੈਗਾ ਵਾ, ਜਿੱਦਾਂ ਇਹਨੂੰ ਮੈਂ ਕਿਹਾ ਨਾ, ਉਦਾਂ ਹੀ ਕਰਨਾ ਇਹਨੇ।
ਲੱਭਣ ਨਹੀਂ ਡਿਆ ਘਰ ਕੋਈ ਵੀ। ਮੰਮੀ ਕਿੱਥੇ ਆ? ਸੰਦੀਪ!
ਹਾਂਜੀ।
ਪਾਣੀ ਲਿਆਈਂ।
ਏਦਾਂ ਕਰਦੀ ਆ, ਮੰਮੀ ਤੇ ਗਏ ਮਾਸੀ ਕੋਲ, ਤੇ ਇਹਨਾਂ ਨੂੰ ਨਾ ਪਿਆਰ ਨਾਲ ਗੱਲ ਕਰੂੰਗੀ ਹੁਣ ਮੈਂ।
ਮੰਮੀ ਕਿੱਥੇ ਆ?
ਮੰਮੀ ਨਾ ਮਾਸੀ ਕੋਲ ਗਏ ਆ।
ਮੰਮੀ ਨੇ ਦੱਸਿਆ ਵੀ ਨਹੀਂ।
ਮੰਮੀ ਤੇ ਤਿਆਰ ਹੋਣ ਡੇ ਸੀ ਤੇ ਮੈਂ ਮੰਮੀ ਨੂੰ ਪੁੱਛਿਆ, ਮੈਂ ਕਿਹਾ ਕਿੱਥੇ ਚੱਲੇ ਆ?
ਅੱਛਾ।
ਤੇ ਮੰਮੀ ਅੱਗੇ ਮੈਨੂੰ ਖਾਣ ਹੀ ਪੈ।
ਕਿਉਂ, ਕੀ ਗੱਲ ਹੋ ਗਈ?
ਮੈਂ ਤੇ ਬਸ ਇੰਨਾ ਹੀ ਪੁੱਛਿਆ, ਮੈਂ ਕਿਹਾ ਮੰਮੀ ਕਿੱਥੇ ਚੱਲੇ ਆ? ਅਹੇ ਮੈਂ ਤੈਨੂੰ ਦੱਸ ਕੇ ਜਾਇਆ ਕਰਾਂ ਹੁਣ ਜਿੱਥੇ ਵੀ ਜਾਣਾ ਵਾ। ਮੈਂ ਕਿਹਾ ਮੈਂ ਮੰਮੀ ਤੁਹਾਡੇ ਨਾਲ ਪਿਆਰ ਨਾਲ ਗੱਲ ਕਰਨ ਡਈ ਆ ਨਾ, ਤੇ ਤੁਸੀਂ ਤੇ ਅੱਗੇ ਉੱਡ ਉੱਡ ਪੈਣ ਡੇ ਆ। ਤੇ ਵੇਖ ਲਓ ਮੰਮੀ ਦਾ ਹਾਲ, ਹਜੇ ਕੱਲ ਸਮਝਾ ਕੇ ਗਏ ਆ ਉਹ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਨਾ ਗੁੱਸਾ ਕਰਿਆ ਕਰ ਉਹਦਾ ਯਾਰ।
ਜੇ ਮੈਂ ਕੁਝ ਵਾਧੂ ਕਹਿ ਦਾਂ ਤੇ ਸਾਰਾ ਟੱਬਰ ਮੇਰੇ ਦੁਆਲੇ ਹੋ ਜਾਂਦਾ ਵਾ, ਫਿਰ ਮੈਂ ਕੀ ਕਰਾਂ?
ਚੱਲ ਕੋਈ ਗੱਲ ਨਹੀਂ, ਉਹ ਸਿਆਣੀ ਬਿਆਣੀ, ਨਾ ਕਿਹਾ ਕਰ ਕੁਝ ਵੀ ਉਹਨੂੰ।
ਮੈਂ ਕਿਉਂ ਕਹਿਣਾ ਵਾ, ਮੰਮੀ ਹੁੰਦੇ ਮੇਰੇ ਦੁਆਲੇ। ਨਾਲ ਮੇਰੀ ਗੱਲ ਸੁਣੋ, ਤੁਸੀਂ ਗਏ ਨਹੀਂ ਉਧਰ ਮੋਟਰਸਾਈਕਲ ਦਾ ਪਤਾ ਕਰਨ?
ਕਿਹੜਾ ਮੋਟਰਸਾਈਕਲ?
ਮੋਟਰਸਾਈਕਲ ਲੈਣਾ ਨਹੀਂ ਆ?
ਉਹ ਸੰਦੀਪ, ਮੈਂ ਪੱਥਣ ਡਿਆ ਪਾਥੀਆਂ, ਹੋ ਲੈਣ ਦੇ ਵਾਹਵਾ ਸਾਰੀਆਂ, ਫਿਰ ਵੇਖ ਲੈਣ ਦੇ, ਫਿਰ ਲੈ ਆਉਂਗਾ।
ਤੇ ਮੰਮੀ ਕੋਲੋਂ ਪੈਸੇ ਲੈ ਲਓ।
ਥੋੜੇ ਬਹੁਤੇ ਘਰੋਂ ਲਾਉਂਗਾ, ਥੋੜੇ ਬਹੁਤੇ ਮੈਂ ਆਪ ਕਰ ਲੈਣ ਦੇ ਮੈਨੂੰ।
ਮੈਨੂੰ ਨਹੀਂ ਪਤਾ, ਦੋਵਾਂ ਦਿਨਾਂ ਦੇ ਵਿੱਚ ਮੈਨੂੰ ਮੋਟਰਸਾਈਕਲ ਚਾਹੀਦਾ ਵਾ, ਮੈਂ ਪਿੰਡ ਜਾਣਾ ਵਾ।
ਚੱਲ ਕੋਈ ਗੱਲ ਨਹੀਂ।
ਜਿੱਥੋਂ ਮਰਜ਼ੀ ਪਤਾ ਕਰਕੇ ਆਓ।
ਕੋਈ ਗੱਲ ਨਹੀਂ, ਮੈਂ ਕਰਦਾ, ਮੁੰਡਾ ਚੱਲਿਆ ਕਿਤੇ ਬਾਹਰ, ਉਹ ਕਹਿਣ ਡਿਆ ਵੇਚਣਾ ਵਾ, ਉਹਦੇ ਕੋਲ ਲੈ ਲੈਣਾ ਵਾ ਮੋਟਰਸਾਈਕਲ, ਚੰਗਾ ਵਾ ਕਹਿੰਦੇ।
ਤੇ ਤੁਸੀਂ ਸ਼ਾਮਾਂ ਨੂੰ ਪਤਾ ਕਰ ਆਓ ਇੱਕ ਵਾਰੀ ਜਾ ਕੇ।
ਕਰ ਆਉਣਾ, ਕੋਈ ਗੱਲ ਨਹੀਂ, ਰੋਟੀ ਤੇ ਦੇ ਮੈਨੂੰ।
ਰੋਟੀ ਮੈਂ ਦੇ ਦਿੰਨੀ ਆ, ਕੋਈ ਗੱਲ ਨਹੀਂ। ਤੇ ਚੇਤਾ ਰੱਖਿਓ ਹੁਣ, ਮੋਟਰਸਾਈਕਲ ਦਾ ਪਤਾ ਕਰਨ ਜਾਣਾ ਵਾ, ਫੇਰ ਚੇਤਾ ਨਾ ਭੁਲਾ ਲਿਓ।
ਚੰਗਾ, ਚੰਗਾ।
ਸਤਿ ਸ੍ਰੀ ਅਕਾਲ ਭੈਣ।
ਠੀਕ, ਤੁਸੀਂ ਸੁਣਾ?
ਠੀਕ ਠਾਕ। ਆ ਜਾਓ।
ਹੋਰ ਸੁਣਾ, ਕੀ ਹਾਲ ਚਾਲ?
ਵਧੀਆ, ਵਧੀਆ। ਬੜੀ ਚਿਰੀ ਬਾਅਦ ਫੇਰਾ ਮਾਰਿਆ ਈ।
ਕੀ ਕਰਨਾ ਦੱਸ, ਤੈਨੂੰ ਪਤਾ ਹੀ ਆ। ਹਾਂ। ਜਦੋਂ ਦਾ ਕਾਕਾ ਵਿਆਹ ਲਿਆ ਮੁੰਡਾ, ਉਦੋਂ ਦਾ ਏਦਾਂ ਹੀ ਆ।
ਬੈਠੋ ਭੈਣ ਜੀ।
ਹੋਰ ਸੁਣਾਓ ਭੈਣ ਜੀ ਤੁਸੀਂ?
ਠੀਕ ਆ, ਵਧੀਆ।
ਭੈਣ, ਬੜੇ ਚਿਰਾਂ ਬਾਅਦ ਗੇੜਾ ਮਾਰਿਆ ਈ।
ਫਿਰ ਤੈਨੂੰ ਪਤਾ ਹੀ ਆ, ਜਿੱਦਾਂ ਵਿਆਹ ਹੋ ਗਿਆ ਮੁੰਡੇ ਦਾ ਤੇ ਤੈਨੂੰ ਪਤਾ ਨਹੀਂ ਨਿਕਲਿਆ ਜਾਂਦਾ ਘਰੋਂ।
ਲੈ, ਐਡੀ ਛੇਤੀ?
ਏਦਾਂ ਹੀ ਆ, ਤੈਨੂੰ ਪਤਾ ਹੀ ਆ।
ਹਾਂ, ਤੇ ਕਿਹੜੇ ਦਿਨ ਹਜੇ ਵਿਆਹ ਹੋਏ ਨੂੰ, ਇਹ ਥੋੜਾ ਵੀ ਫਿਰ ਭੈਣ ਭਰਾ ਕੋ ਆਈਦਾ ਹੀ ਨਹੀਂ।
ਕੀ ਦੱਸਾਂ ਤੈਨੂੰ।
ਹਾਂ।
ਤੈਨੂੰ ਲੜਦੀ ਆ ਉਦੋਂ ਦੀ ਸਾਡੇ ਨਾਲ।
ਲੈ।
ਮੁੰਡੇ ਨੂੰ ਨੀ ਚੰਗਾ ਚਾਹੁੰਦੀ।
ਅੱਛਾ।
ਮੁੰਡਾ ਤੇ ਅੱਗੇ ਤੈਨੂੰ ਪਤਾ ਮੇਰਾ ਸਿੱਧਾ ਜਿਹਾ ਵਿਚਾਰਾ ਥੋੜਾ।
ਲੈ।
ਹਾਂ, ਬੜਾ ਸਤਾਉਂਦੀ ਆ, ਉਹਦੇ ਨਾਲ ਲੜਦੀ ਆ, ਕੁੜੀਆਂ ਨੂੰ ਨਹੀਂ ਟਿਕਣ ਦਿੰਦੀ।
ਭੈਣ ਜੀ, ਕੁੜੀਆਂ ਨੂੰ ਕਿਉਂ ਨਹੀਂ ਟਿਕਣ ਦਿੰਦੀ? ਇਹ ਤੁਸੀਂ ਤੇ ਕਹਿੰਦੇ ਸੀ ਭੈਣ ਜੀ ਨੂੰਹ ਸਾਡੀ ਪੜ੍ਹੀ ਲਿਖੀ ਆ, ਤੇ ਇਹ ਥੋੜਾ ਵੀ ਮੁੰਡਾ ਸਿੱਧਾ ਵਾ ਤੇ ਮੁੰਡੇ ਨੂੰ ਦੌੜਾਈ ਫਿਰੇ।
ਸਿੰਮੀ, ਕੁਛ ਨਾ ਪੁੱਛ ਤੂੰ।
ਹਾਂਜੀ।
ਬੜਾ ਹਾਲ ਮਾੜਾ, ਜਦੋਂ ਦੀ ਵਿਆਹੀ ਆ, ਮੁੰਡੇ ਨੂੰ ਤਾਂ ਜਾਣਦੀ ਨਹੀਂ ਕੁਛ ਵੀ।
ਲੈ, ਕਿਉਂ ਨਹੀਂ ਜਾਣਦੀ ਮੁੰਡੇ ਨੂੰ?
ਜੇ ਕੁੜੀ ਆਉਂਦੀ ਤੇ ਕੁੜੀ ਦੇ ਦੁਆਲੇ, ਜੇ ਮੇਰੇ ਤੇ ਮੇਰੇ। ਹੁਣ ਤੇ ਰੋਟੀ ਨਹੀਂ ਪੁੱਛਦੀ, ਜਦੋਂ ਦੀ ਵਿਆਹੀ ਆ, ਨਾ ਕਿਤੇ ਰੋਟੀ ਨਾ ਪਾਣੀ।
ਲੈ।
ਹਾਂ, ਮੁੰਡੇ ਨੂੰ ਕਹਿੰਦੀ ਆ ਵੀ ਤੇਰੇ ਲਾਗੋਂ ਮੁਸ਼ਕ ਆਉਂਦੀ ਆ।
ਲੈ।
ਹਾਂ, ਤੂੰ ਡੰਗਰਾਂ 'ਚ ਫਿਰਨਾ, ਤੂੰ ਡੰਗਰ ਵੇਚ ਦੇ।
ਅੱਛਾ।
ਕਿ ਆਹ ਗੱਲ ਸੁਣ ਲੈ ਇੱਕ ਨਵੀਂ, ਹੁਣ ਕਿੰਨੇ ਕੁ ਦਿਨ ਹੋਏ ਵਿਆਹ ਹੋਏ ਨੂੰ?
ਆਹੋ।
ਤੇ ਕੱਲ ਇਹਨੇ ਪੰਚਾਇਤ
ਪੰਚਾਇਤ ਸੱਦ ਲਈ? ਕਿਹੜੀ ਗੱਲੋਂ? ਹਜੇ ਤੇ ਮਹੀਨਾ ਹੋਇਆ ਵਿਆਹ ਹੋਏ ਨੂੰ।
ਉਹੀ ਤੇ ਮੈਂ ਆਖਣ ਡਈ ਆ। ਤੇ ਅਸੀਂ ਉਦੋਂ ਕੁੜੀ ਆਈ ਦੀ ਸੀ।
ਹਾਂਜੀ।
ਤੇ ਲੜ ਪਈਆਂ।
ਹਾਂਜੀ।
ਮੈਂ ਵੀ ਬੋਲਣ ਡਈ ਤੇ ਉਹ ਵੀ, ਤੇ ਮੁੰਡਾ ਵਿਚਾਰਾ ਆਇਆ ਗੁੱਸੇ ਨਾਲ, ਉਹ ਆਂਹਦਾ ਵੀ ਅੱਗੇ ਹੀ ਬੋਲਦੀਆਂ ਨੇ। ਆਹੋ। ਉਹਨੇ ਆਣ ਕੇ ਤੇ ਚਪੇੜ ਮਾਰਤੀ।
ਤੇ ਤਾਂ ਕੀ ਆ, ਬੰਦੇ ਮਾਰ ਹੀ ਲੈਂਦੇ ਆ, ਤਾਂ ਕੀ ਆ?
ਉਹਨੇ ਤੇ ਉਸੇ ਕਿਤੇ ਟਿਕਣ ਨਹੀਂ ਦਿੰਦੀ ਉਦਣ ਦੀ। ਲੈ। ਉਹ ਤੇ ਉਸੇ ਵੇਲੇ ਆਪਣੇ ਪੇਕਿਆਂ ਫੋਨ ਕਰ ਦਿੱਤਾ।
ਅੱਛਾ, ਤੇ ਪੇਕਿਆਂ ਨੂੰ ਕਿਉਂ ਫੋਨ ਕੀਤਾ? ਤੇ ਬਹਿ ਕੇ ਗੱਲ ਕਰ ਲੈਂਦੇ।
ਹਾਂ, ਬਹਿ ਕੇ ਕਿੱਥੋਂ ਗੱਲ ਕਰਨੀ ਉਹਨੇ? ਉਹ ਤੇ ਸਾਨੂੰ ਤੇ ਜਾਣਦੀ ਨਹੀਂ।
ਲੈ।
ਫੇਰ ਉਹਨੇ ਸੇ ਕੱਲ ਬੰਦੇ ਸੱਦੇ ਦੇ ਸੀ।
ਅੱਛਾ।
ਤੇ ਮੁੰਡੇ ਦੇ ਦੁਆਲੇ ਹੋ ਗਿਆ ਉਹਦਾ ਚਾਚੇ ਦਾ ਮੁੰਡਾ।
ਲੈ, ਉਹ ਕਿਹੜੀ ਗੱਲੋਂ?
ਚਾਚੀ ਆਈ ਦੀ, ਤੂੰ ਚਪੇੜ ਕਿਉਂ ਮਾਰੀ, ਹੁਣ ਦੱਸ ਮਾਰ ਕੇ ਆਊਂ ਆ ਜਾਊਂ ਆ, ਭੈਣਾ ਗੱਲਾਂ ਕਰਨ।
ਅੱਛਾ।
ਹਾਂ।
ਲੈ।
ਮੈਂ ਤੇ ਆਖਿਆ ਮੁੰਡਿਆ, ਜੇ ਉਹ ਮੁੰਡਾ ਸਾਡਾ ਨਹੀਂ ਬੋਲਣ ਡਿਆ ਤੇ ਤੂੰ ਇਹ ਥੋੜਾ ਸਿਰ ਤੇ ਚੜ੍ਹੀ ਜਾਣ ਡਿਆ।
ਸਿਰ ਤੇ ਚੜ੍ਹੀ ਆ, ਆਹੋ।
ਭੈਣਾ, ਉਹ ਤੇ ਟਿਕਣ ਨਹੀਂ ਦੇਣ ਡਿਆ ਤੇ ਕੱਲ ਕਿਤੇ ਫਿਰ ਹਾਰ ਕੇ ਫਿਰ ਅਸੀਂ ਮਾਫੀ ਮੰਗ ਲਈ ਮੈਂ।
ਮੰਗ ਲਈ ਆ।
ਕੀ ਕਰਨਾ ਸੀ ਫਿਰ?
ਆਹੋ।
ਮੁੰਡੇ ਨੂੰ ਵਿਚਾਰਾ ਆਂਹਦਾ ਮੈਂ ਨਹੀਂ ਮਾਰਦਾ।
ਨੂੰਹ ਤੇ ਫਿਰ ਤੇਰੀ ਹੈ।
ਬੜੀ, ਮੈਂ ਆਖਣ ਡਈ ਕੁਛ ਨਾ ਪੁੱਛ। ਕਦੀ ਜਿੱਦਣ ਦੀ ਆਈ ਇੱਕ ਦਿਨ ਨਹੀਂ ਹਾਂ ਰੋਟੀ ਖਵਾਲੀ, ਇੱਕ ਦਿਨ।
ਅੱਛਾ।
ਜਿੱਦਣ ਮਾੜੀ ਜਿਹੀ ਲੜ ਪਈ ਨਾ, ਜਿੱਦਣ ਚਪੇੜ ਮੁੰਡੇ ਨੇ ਮਾਰੀ, ਉਦਣ ਇਹ ਮੈਂ ਸਬਜ਼ੀ ਬਣਾਈ, ਅੱਛਾ। ਮਜ਼ੇ ਨਾਲ ਪਾ ਕੇ ਖਾ ਕੇ ਅੰਦਰ ਬਹਿ ਕੇ ਮੁੰਡੇ ਨੇ ਰੋਟੀ ਮੰਗੀ ਤੇ ਪੈ ਗਈ ਉਹਨੂੰ।
ਤੇ ਨਹੀਂ, ਤੂੰ ਇਹਦੀ ਮਾਂ ਨਾਲ ਕਰਨੀ ਸੀ ਨਾ ਗੱਲ। ਹਾਰ ਸਾਨੂੰ ਰੋਟੀ ਨਹੀਂ ਪੁੱਛਦੀ।
ਮੁੰਡਾ ਵਿਚਾਰਾ ਆਇਆ, "ਮੰਮੀ ਰੋਟੀ।" ਮੈਂ ਕਿਹਾ ਰੋਟੀ, ਫਿਰ ਮੈਂ ਉੱਠੀ ਤੇ ਪਕਾਈ।
ਲੈ।
ਫਿਰ ਖਾਧੀ ਅਸੀਂ ਰੋਟੀ।
ਤੇ ਜਦੋਂ ਆਪਣੇ ਹੱਥ ਆਪ ਹੀ ਫੇਰ ਲਾਉਣੇ ਤਾਂ ਕੀ ਫਾਇਦਾ?
ਉਹੋ ਮੈਂ ਆਖਣ ਡਈ, ਮੈਨੂੰ ਤਾਂ ਕੋਈ ਫਾਇਦਾ ਹੀ ਨਾ ਹੋਇਆ ਵਿਆਹ ਕਰਨ ਦਾ ਮੁੰਡੇ ਦਾ ਵਿਚਾਰੇ ਦਾ।
ਚਾਹ ਬਣਾ ਕੇ ਲਿਆਉਣੀ ਆ ਘੁੱਟ।
ਨਹੀਂ ਨਹੀਂ ਸਿੰਮੀ, ਮੇਰੀ ਗੱਲ ਸੁਣ, ਚਾਹ ਕੀ ਕਰਨੀ ਆ?
ਗੱਲਾਂ ਬਾਅਦ ਚੋਂ ਕਰ ਲੈਣੇ, ਕੋਈ ਗੱਲ ਨਹੀਂ।
ਹਾਂ। ਮੈਨੂੰ ਕੋਈ ਹੱਲ ਦੱਸ, ਮੈਂ ਕਰਾਂ ਕੀ?
ਹੱਲ ਕੋਈ ਗੱਲ ਨਹੀਂ, ਮੈਂ ਤੈਨੂੰ ਦੱਸਣੀ ਆ। ਇਹਨੂੰ ਮੈਂ
ਸੱਚੀ, ਮੈਂ ਤੇ ਕੱਲ ਦੀ ਜਿਹੜੀ ਮਾਫੀ ਮੰਗੀ ਆ, ਸਾਹਮਣੇ ਸਾਰਿਆਂ ਦੇ ਬੇਇੱਜ਼ਤੀ ਕਿੰਨੀ ਹੁੰਦੀ ਆ, ਮੁੰਡੇ ਵਿਚਾਰੇ ਨੇ ਮੰਗੀ।
ਆਹ।
ਤੇ ਮੈਂ ਵੀ, ਮੈਨੂੰ ਤੇ ਕੱਲ ਦਾ ਇੰਨਾ ਹੋਣ ਡਿਆ, ਮੈਂ ਕੀ ਕਰਾਂ?
ਭੈਣ ਉਨੀ ਆ, ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਇਹਨੂੰ ਤੇ ਸੂਤਰ ਮੈਂ ਚੰਗੀ ਤਰ੍ਹਾਂ ਕਰਾਂਗੀ। ਇਹ ਕੀ ਚੀਜ਼ ਆ ਮੇਰੇ ਗਾੜੀ, ਹੈਂ? ਮੈਂ ਤੇ ਕਈ ਸੂਤਰ ਕਰ ਛੱਡੇ, ਹੈਂ?
ਤੇ ਕੋਈ ਗੱਲ ਨਹੀਂ, ਕਰਨੀ ਆ ਹੱਲ ਇਹਦਾ ਮੈਂ, ਤੈਨੂੰ ਮੈਂ ਦੱਸਣੀ ਆ। ਹੈਂ, ਇਹ ਕੀ ਆ ਮੇਰੇ ਗਾੜੀ?
ਸਿਮੀ, ਜਿੱਦਾਂ ਮਰਜ਼ੀ ਕਰ, ਹੁਣ ਇਹਨੂੰ ਸੂਤਰ ਕਰ ਤੂੰ।
ਕੋਈ ਗੱਲ ਨਹੀਂ, ਮੈਂ ਕਰ ਲੂੰ ਸੂਤਰ।
ਤੈਨੂੰ ਪਤਾ ਹੀ ਆ, ਗਵਾਂਢੀਏ ਵੇਖਦੇ ਨੇ।
ਆਹੋ।
ਜਾਂ ਰੌਲਾ ਜਦੋਂ ਪਾਉਂਦੀ ਆ ਨਾ, ਸਾਰੇ ਵੇਂਹਦੇ ਨੇ।
ਤੇ ਲੋਕੀ ਤੇ ਤਮਾਸ਼ਾ ਵੇਂਹਦੇ।
ਹਾਂ, ਜਿੱਦਣ ਮੋਟਰਸਾਈਕਲ ਲਿਆਂਦਾ, ਉਦਣ ਵੀ ਇਹਨੇ ਰੌਲਾ ਪਾਇਆ, ਸਾਰਾ ਸਰੀਕਾ ਵੇਂਹਦਾ ਹੀ ਮੇਰਾ।
ਆਹੋ, ਉਹਨਾਂ ਨੇ ਤੇ ਵੇਖਣਾ।
ਤੈਨੂੰ ਪਤਾ ਹੀ ਆ।
ਆਹੋ।
ਸਰੀਕਾ ਵੇਖ ਨਹੀਂ ਸਿਖਾਉਂਦਾ।
ਵੇਖ ਨਹੀਂ ਉਹ ਤੇ ਉਹਨਾਂ ਨੇ ਤੇ ਉਹ ਤੇ ਵੇਂਹਦੇ ਆ ਵੀ ਤਮਾਸ਼ਾ ਹੋਵੇ।
ਉਹ ਹੱਸਦੇ ਨੇ ਸਗੋਂ। ਭਾਵੇਂ ਜਿੱਦਾਂ ਮਰਜ਼ੀ ਲਾਗੇ ਆਏ ਸੀ।
ਆਹੋ।
ਵੀ ਆਪਣੇ ਸਾਡੇ ਨਾਲ ਫੈਸਲਾ ਕਰਾਉਣ, ਸਾਡੀ ਗੱਲ ਹੀ ਕਰਨ ਡੇ ਸੀ, ਪਰ ਹੁੰਦਾ ਹੀ ਆ ਨਾ, ਤੈਨੂੰ ਪਤਾ ਹੀ।
ਨਹੀਂ, ਉਹ ਹੀ ਨਾ।
ਹਾਂ। ਤੇ ਤੂੰ ਆ ਕਿਸੇ ਦਿਨ ਤੇ।
ਕੋਈ ਗੱਲ ਨਹੀਂ, ਮੈਂ ਆਵਾਂਗੀ, ਕਰ ਲੂੰ ਮੈਂ ਸੂਤਰ ਮੈਂ, ਇਹ ਜਿਹੜੀ ਵਿਗੜੀ ਪਈ ਆ ਨਾ।
ਨਹੀਂ, ਸੱਚੀ ਬੜਾ
ਨਹੀਂ, ਤੂੰ ਨਾ ਟੈਨਸ਼ਨ ਲੈ, ਕੋਈ ਗੱਲ ਨਹੀਂ, ਆਊਂਗੀ ਮੈਂ।
ਤੂੰ ਆ ਕਿਸੇ ਦਿਨ, ਚੰਗਾ ਸਿਮੀ।
ਕੋਈ ਗੱਲ ਨਹੀਂ।
ਹਾਂ।
ਆਉਣੀ ਆ ਮੈਂ ਕਿਸੇ ਦਿਨ, ਕਰਨੀ ਇਹਨੂੰ ਮੈਂ ਸੂਤਰ ਇਹਨੂੰ।
ਇਹਦਾ ਹੱਲ ਕੋਈ ਦੱਸ ਮੈਨੂੰ ਤੇ।
ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ ਲਿਆਵਾਂ ਘੁੱਟ।
ਚਾਹ ਰਹਿਣ ਦੇ।
ਨਹੀਂ, ਕੋਈ ਗੱਲ ਨਹੀਂ, ਚਾਹ ਪੀ ਲਈ, ਕੋਈ ਟੈਨਸ਼ਨ ਨਹੀਂ ਲੈਣੀ ਤੂੰ।
ਗੱਲ ਤੇ ਸੁਣ, ਚਾਹ ਰਹਿਣ ਦੇ।
ਇਹਨੇ ਮੇਰੀ ਭੈਣ ਨੂੰ ਤੰਗ ਕੀਤਾ, ਵੇਖੀਂ ਇਹਨੂੰ ਮੈਂ ਕਿੱਦਾਂ ਸੂਤਰ ਕਰਨੀ ਐ ਇਹਨੂੰ। ਆ ਗਈ ਮੈਂ, ਚਾਹ ਬਣਾ ਲਿਆਵਾਂ।
ਚੰਗਾ।